ਹਾਂਜੀ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਨੂੰ ਇਸ ਪਾਵਨ ਪਵਿੱਤਰ ਸਥਾਨ ਦੇ ਇਤਿਹਾਸ ਬਾਰੇ ਨਹੀਂ ਪਤਾ। ਇਹ ਹੈ gurudwara ਤੀਰਗੜੀ ਸਾਹਿਬ, ਪਾਉਂਟਾ ਸਾਹਿਬ ਦੀ ਪਾਵਨ ਧਰਤੀ ਤੇ ਸਥਾਨ ਸਥਿਤ ਹੈ। ਪਹਿਲਾ ਜੰਗ ਮਹਾਰਾਜ ਜੀ ਨੇ ਆਪਣੇ ਜੀਵਨ ਦਾ ਇਸ ਧਰਤੀ ਦੇ ਉੱਤੇ ਕੀਤਾ, ਜਿਹਨੂੰ ਪਾਉਂਟਾ ਸਾਹਿਬ ਕਹਿੰਦੇ ਹਾਂ ਆਪਾਂ। ਤੇ ਮਹਾਰਾਜ ਜੀ ਇਸ ਪਵਿੱਤਰ ਸਥਾਨ ਵਾਲੀ ਜਗ੍ਹਾ ਤੇ ਖੜੇ ਸੀ। ਜੰਗ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਸੀ ਪਹਾੜੀ ਰਾਜਿਆਂ ਨਾਲ ਮਹਾਰਾਜ ਜੀ ਦਾ ਪਹਿਲਾ ਜੰਗ, ਜੋ ਕਿ ਮਹਾਰਾਜ ਜੀ ਨੇ ਆਪਣੇ ਜੀਵਨ ਦੀ ਜਵਾਨੀ ਕਾਲ ਦੇ ਵਿੱਚ ਕੀਤਾ। ਤੇ ਸਾਧ ਸੰਗਤ ਜੀ, ਜਦੋਂ ਇੱਥੇ ਖੜੇ ਨਾ ਮਹਾਰਾਜ, ਤੇ ਇੱਕ ਰਾਜਾ ਹਰੀਚੰਦ ਸੀ, ਪਹਾੜੀ ਰਾਜਾ, ਉਹਨੇ ਮਹਾਰਾਜ ਜੀ ਦੇ ਉੱਤੇ ਤਿੰਨ ਤੀਰ ਛੱਡੇ। ਪਹਿਲਾ ਤੀਰ ਜਦੋਂ ਛੱਡਿਆ, ਉਹ ਮਹਾਰਾਜ ਜੀ ਦੇ ਘੋੜੇ ਦੀ ਕਾਠੀ ਨੂੰ, ਜਿਹੜਾ ਦੂਜਾ ਤੀਰ ਛੱਡਿਆ ਉਹਨੇ, ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਦਸਤਾਰ ਕੰਨ ਦੇ ਕੋਲੋਂ ਦੀ ਹੋ ਕੇ ਲੰਘ ਗਿਆ। ਫਿਰ ਉਹਨੇ ਤੀਜਾ ਤੀਰ ਛੱਡਿਆ। ਤੀਜਾ ਤੀਰ ਜਿਹੜਾ ਸੀ, ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪੇਟੀ ਨਾਲ ਲੱਗਿਆ। ਲੱਕ ਦੇ ਨਾਲ ਪੇਟੀ ਜਿਹੜੀ ਹੁੰਦੀ ਹੈ ਨਾ, ਪੇਟੀ ਨਾਲ ਲੱਗ ਕੇ ਮਾੜਾ ਜਿਹਾ ਜ਼ਖਮ ਥੋੜਾ ਜਿਹਾ ਕੀਤਾ ਮਹਾਰਾਜ ਨੂੰ। ਤੇ ਮਹਾਰਾਜ ਨੇ ਵੇਖਿਆ, ਫਿਰ ਬਚਨ ਕੀਤਾ, ਜਬੈ ਬਾਣ ਲਾਗਿਓ ਤਵੈ ਰੋਸ ਜਾਗਿਓ। ਰੋਹ ਚ ਆਏ ਮਹਾਰਾਜ, ਭੱਥੇ ਚੋਂ ਤੀਰ ਕੱਢ ਕੇ ਕਮਾਨ ਤੇ ਚਾੜਿਆ, ਇੱਕੋ ਹੀ ਤੀਰ ਛੱਡਿਆ ਮਹਾਰਾਜ ਨੇ ਤੇ ਹਰੀਚੰਦ ਰਾਜੇ ਨੂੰ ਨਾ ਮੌਤ ਦੇ ਘਾਟ ਉਤਾਰ ਦਿੱਤਾ। ਉਸ ਵੇਲੇ ਮਹਾਰਾਜ ਇਸ ਪਾਵਨ ਪਵਿੱਤਰ ਸਥਾਨ ਵਾਲੀ ਜਗ੍ਹਾ ਤੇ ਖੜੇ ਸੀ, ਜਿਹਦਾ ਨਾਮ ਹੈ gurudwara ਤੀਰਗੜੀ ਸਾਹਿਬ। ਕਰੋ ਦਰਸ਼ਨ, ਸ਼ੇਅਰ ਕਰ ਦਿਓ।